ਫੱਕ ਮੈਨ,
ਬਹੁਤ ਜ਼ਿਆਦਾ ਤੇਜ਼ ਮੀਂਹ ਆ, ਬਹੁਤ ਜ਼ਿਆਦਾ। ਮੈਂ ਕਿਹਾ ਜਾਓ,
ਹੋਰ ਤਾਂ ਨਹੀਂ ਕੁਛ।
ਮੈਂ ਕਿਹਾ ਖੜਿਆ ਬੰਦ ਕਿੱਥੇ ਵੀ।
ਇੱਥੇ ਵੀ ਡਿੱਗਦੇ ਵੇ ਬਾਬੇ ਗੜੇ।
ਹੂੰ, ਸਹੀ ਗੱਲ ਹੈ। ਇਹ ਤਾਂ ਨਹੀਂ
ਆਹ ਤਾਂ ਲੋਕਾਂ ਦੀਆਂ ਫਸਲਾਂ ਖਰਾਬ ਹੀ ਹੋਣੀਆਂ।
ਹਾਂ,
ਹੁਣ ਸਰੋਂ ਲਾਈ ਆ, ਸਾਰੀ ਬਹਿ ਜਾਣੀ ਆ।
ਸਹੀ ਗੱਲ।
ਕਣਕ ਵੀ ਲੋਕਾਂ ਨੇ ਲਾਈ ਹੋ ਆ ਤੇ ਪੱਥਰ ਵਾਂਗੂ ਡਿੱਗਦੇ ਆ।
ਵਧੀਆ ਤੇ ਵੱਜਦੇ ਠੱਕ ਠੱਕ ਕਰਕੇ, ਉਹ ਗੋਲੀਆਂ ਵਾਂਗੂ ਵੱਜਦੇ ਆ। ਇੱਕ ਮਿੰਟ ਵਾਈਪਰ ਬੰਦ ਕਰੀਏ। ਇਹ ਓਏ ਹੋਏ, ਇੱਧਰ ਗਿਰਦੇ
ਸ਼ਿਟ,
ਹੌਲੀ ਹੌਲੀ ਚੱਲਦੇ। ਗਾਣਾ ਨਹੀਂ ਨਾ ਵੱਜਦਾ।
ਉਹ ਸਾਈਡ ਤੇ ਕਿੰਨੇ ਕਿੰਨੇ ਡਿੱਗੇ ਬਾਬੇ, ਦਿਖਾ ਲੋਕਾਂ ਨੂੰ।
ਆਹੋ,
ਹੈਗੇ ਆ ਨਾ, ਚੱਕ ਕੇ ਦਿਖਾ।
ਹੈਗੇ ਆਹ ਦੇਖੋ ਬਰਫ।
ਮੈਂ ਕਹਿੰਦਾ
ਨਹੀਂ ਨਹੀਂ ਨਹੀਂ, ਦਿਖਦੇ ਆ।
ਸ਼ੀਸ਼ਾ ਆ ਬਾਕੀ ਖੋਲ ਲੈ ਏਦੀ।
ਨਹੀਂ, ਦੇਖ ਕੇ
ਖੋਲ ਸਹੀ, ਖੋਲ ਵੀ ਨਾ ਨਾਲ
ਇੰਨੇ ਜ਼ਿਆਦਾ ਬਰਫ਼ ਡਿੱਗੀ ਪਈ ਹੈ ਨਾ। ਆਹ ਦੇਖੋ, ਰੁਕੋ ਤੁਹਾਨੂੰ,
ਚੱਕ ਤਾਂ ਸਹੀ ਦੋ ਤਿੰਨ।
ਆਹ ਦੇਖੋ ਸਨੋਫਾਲ। ਮਿੱਤਰਾਂ ਦੇ ਪਿੰਡ ਦੀ ਬਰਫ਼ ਡਿੱਗਦੀ, ਪਰ ਡਿੱਗਦੀ ਗੋਲੇ ਬਣ ਕੇ ਅੰਦਰ ਹੀ ਡਿੱਗ ਗਿਆ। ਆਹ ਦੇਖੋ, ਇਹ ਉਹ ਗਿੱਲਾ ਹੋ ਗਿਆ ਮੈਂ, ਉਹ ਅੰਦਰ ਹੀ
ਦੇਖੋ ਦੋਸਤੋ, ਕਿੰਨੀ ਬਰਫ਼ ਡਿੱਗੀ ਆ।
ਦੇਖੋ ਡਿੱਗਿਆ ਆ ਗਿਆ। ਆਹ ਦੇਖੋ,
ਖੋਲ ਲੈ,
ਓਏ ਹੋਏ ਹੋਏ ਹੋਏ, ਮਜ਼ਾ ਆ ਗਿਆ ਭੈਣ ਚੋ, ਭਿੱਜ ਗਿਆ ਮੈਂ ਤਾਂ ਸਾਰਾ ਹੀ।
ਮਜ਼ਾ ਆ ਗਿਆ। ਉੱਥੇ ਖੜ ਕੇ ਦੇਖਦੇ ਆ ਤਮਾਸ਼ਾ।
ਹੋਰ ਹੋਰ ਆਹੋ, ਇੰਨਾ ਜ਼ਿਆਦਾ ਮੀਂਹ। ਓਏ ਹੋਏ ਹੋਏ ਹੋਏ,
ਆ ਵੀ ਲੋਕੀ ਇਹੀ ਕਰਦੇ ਪਏ।
ਲੋਕੀ ਸਾਰੇ ਦੇਖਣ ਲੱਗੇ ਹੋ ਆ।
ਇੱਥੇ ਕੀ ਹੋਣੇ, ਮੈਨੂੰ ਲੱਗਦਾ ਉੱਥੇ ਸ਼ਹਿਰ 'ਚ ਨਹੀਂ ਹੋਣਾ।
ਹਾਂ, ਉੱਧਰ ਹੁਸ਼ਿਆਰਪੁਰ ਤਾਂ ਨਹੀਂ ਕੁਛ ਹੋਣਾ ਏਦਾਂ ਦਾ।
ਹੁਸ਼ਿਆਰਪੁਰ ਦਾ ਹੈ ਹੀ ਨਹੀਂ ਮੀਂਹ।
ਹੁਸ਼ਿਆਰਪੁਰ ਜਮਾਂ ਹੀ ਮੀਂਹ ਨਹੀਂ ਹੈਗਾ, ਇੱਥੇ ਹੀ ਆ ਬਸ ਮਾਹੌਲ ਏਦਾਂ ਦਾ। ਪਰ ਵਧੀਆ, ਏਦਾਂ ਵਿੱਚ ਵਿੱਚ ਪੈਣੇ ਚਾਹੀਦੇ ਆ, ਵਧੀਆ ਦਿਨ ਲੱਗਾ ਰਹਿੰਦਾ।
ਬੰਦ ਕਰ, ਬੰਦ ਕਰ।
ਨਿਆਣਿਆਂ ਨੂੰ ਤਾਂ ਬੜਾ ਔਖਾ। ਮੈਨੂੰ ਲੱਗਾ ਅੱਛਾ ਇੱਥੇ ਸੰਗ ਵੀ ਨਿਕਲਿਆ ਹੋਣਾ ਆ ਡੇਰਾ ਬਾਬਾ ਨਾਨਕ ਦਾ।
ਆਹੋ, ਇੱਥੇ ਹੀ ਨਿਕਲਿਆ।
ਤੇ ਗਾਂਹ ਦਾ ਕਿੰਨਾ ਔਖਾ ਹੋਇਆ ਹੋਣਾ। ਓਏ ਹੋਏ ਹੋਏ ਓਏ ਹੋਏ ਹੋਏ, ਆ ਇੱਥੇ ਆ।
ਓਏ ਓਏ, ਆ ਵੇ ਬਾਬੇ, ਪੂਰੀ ਸਨੋਫਾਲ ਵਾਲੀ ਫੀਲਿੰਗ ਆ।
ਰੁਕੋ, ਤੁਹਾਨੂੰ ਦਿਖਾਵਾਂ। ਆਹ ਦੇਖੋ, ਓਏ ਹੋਏ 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 ਹੋਏ, ਉਹ ਦੇਖੋ, ਖੇਤ ਵਿੱਚ ਬਰਫ਼ ਹੀ ਬਰਫ਼।
ਉਹ ਤਾਂ ਥੱਲੇ ਦਿਖਾ ਕਾਲੇ।
ਉਹ ਭੈਣ ਦੀ ਕੈਮਰੇ 'ਚ ਹੀ ਵੱਜਾ, ਫੋਨ ਤੇ ਆ ਗਏ। ਗੱਡੀ ਅੰਦਰ ਵੀ ਡਿੱਗੀ ਜਾਂਦੇ ਆ ਬਹੁਤ ਜ਼ਿਆਦਾ।
ਉਹ ਜੀ ਕਿੰਨੀ ਬਰਫ਼ ਆ, ਸਾਰੀ ਬਰਫ਼ ਹੀ ਬਰਫ਼ ਆ। ਆ ਟਾਂਡਾ ਰੋਡ ਆ, ਹੁਸ਼ਿਆਰਪੁਰ ਤੋਂ ਟਾਂਡੇ ਜਾਂਦੇ ਹੋਏ ਰੋਡ ਸਾਰਾ ਭਰਿਆ ਪਿਆ। ਆਹ ਦੇਖੋ ਬਰਫ਼ ਬਣਿਆ ਕਿ ਨਹੀਂ ਕੈਨੇਡਾ ਸ਼ਿਮਲਾ। ਹੁਣ ਸੜਕ ਦੀ ਵੀ ਦਿਖਾ।
ਬਹੁਤ ਹੀ ਮੁਸ਼ਕਲ ਹੈ। ਓਏ ਹੋਏ ਹੋਏ ਹੋਏ, ਤੁਹਾਨੂੰ ਬਰਫ਼ ਦਿਖਾਉਣਾ।
ਉਹ ਸਾਰੀ ਬਰਫ਼ ਆ, ਬਰਫ਼ ਉਹ ਜਿੰਨੀ ਤੁਸੀਂ ਦੇਖ ਸਕਦੇ ਹੋ ਸਾਰੀ ਬਰਫ਼ ਆ। ਸਾਰਾ ਚਿੱਟਾ ਚਿੱਟਾ ਹੋਇਆ ਪਿਆ। ਸ਼ਿਮਲੇ ਵਾਲੀ ਫੀਲਿੰਗ ਆ ਰਹੀ ਆ। ਠੰਡ ਵੀ ਬਹੁਤ ਜ਼ਿਆਦਾ ਹੋਈ ਪਈ ਆ।
ਮਾੜੀ ਸਲੋ ਕਰੋ ਗੱਡੀ ਥੋੜੀ ਸਲੋ। ਉਹ ਦੇਖੋ, ਸਾਡਾਂ ਤੇ ਬਰਫ਼ ਹੀ ਬਰਫ਼।
ਸਾਰੀ ਬਰਫ਼ ਡਿੱਗੀ ਪਈ ਆ ਥੱਲੇ, ਤੁਸੀਂ ਦੇਖ ਸਕਦੇ ਆ। ਆ ਸਾਰੀ ਸੜਕ ਤੇ ਬਰਫ਼ ਹੀ ਬਰਫ਼ ਆ।
ਬਹੁਤ ਹੀ ਮੁਸ਼ਕਲ ਹੈ।